ਆ ਨਾ ਮੇਕੇ ਹੋਰਾਂ ਨੂੰ ਪੰਜਾਬ ਦੇ ਵਿੱਚ ਕੋਈ ਪੁੱਛਦਾ ਨਹੀਂ, ਕੋਈ ਵਾਸਤਾ ਨਹੀਂ। ਪਤਾ ਨਹੀਂ ਕਿੱਥੋਂ ਆ ਗਿਆ ਬੀ ਪ੍ਰੈਕ ਜਿਹਾ ਆ। ਠੀਕ ਆ, ਤੂੰ ਆਪਦੇ ਗਾਣੇ ਗਾਈ ਜਾਂਦਾ ਉਹਦਾ ਠੀਕ ਆ, ਵੀ ਤੂੰ ਕੀ ਲੈਣਾ ਹੈਗਾ? ਜਦੋਂ ਕਈ ਵਾਰ ਕੋਈ ਕੰਗਣਾ ਨੇ ਪੰਜਾਬ ਨੂੰ ਮਾੜਾ ਬੋਲਿਆ ਗਾ ਜਾਂ ਕੋਈ ਹੋਰ ਪੰਜਾਬ ਨੂੰ ਮਾੜਾ ਬੋਲਿਆ, ਕਦੇ ਇਹ ਗੱਲ ਦੇ ਵਿੱਚ ਆਏ ਨੇ? ਅੱਜ ਇਹ ਫੇਮ ਲੈਣ ਦੇ ਮਾਰੇ ਦਿਲਜੀਤ ਨੂੰ ਏਦਾਂ ਫਿਲਮ ਨਹੀਂ ਚੱਲਣੀ ਚਾਹੀਦੀ, ਐ ਨਹੀਂ ਕਰਨਾ ਚਾਹੀਦਾ, ਬਾਹ ਨਹੀਂ ਕਰਨਾ ਚਾਹੀਦਾ। ਠੀਕ ਹੈ, ਇਹ ਖੱਚ ਲੋਕ ਨੇਗੇ, ਸਿਰਫ ਫੇਮ ਲੈਣ ਦੇ ਮਾਰੇ ਜਾਂ ਆਪਣੇ ਆਪ ਨੂੰ ਅੰਦਰੋਂ ਧੱਕੇ ਨਾਲ ਪੰਜਾਬੀ ਕਹਾਉਣ ਦੇ ਮਾਰੇ ਮਤਲਬ ਅੱਜ ਇਹ ਸੋਸ਼ਲ ਮੀਡੀਆ ਤੇ ਆ ਰਹੇ ਨੇ। ਇਹਨਾਂ ਦੀਆਂ ਬਾਹਲੀਆਂ ਗੱਲਾਂ ਸੁਣਨ ਦੀ ਲੋੜ ਨਹੀਂ, ਕਿਸੇ ਵੀ ਗੱਲ ਦਾ ਗੌਰ ਕਰਨ ਦੀ ਲੋੜ ਨਹੀਂ, ਇਹਨਾਂ ਦਾ ਬਾਈਕਾਟ ਕਰੋ। ਦਿਲਜੀਤ ਆਪਣਾ ਭਾਈ ਆ, ਪੰਜਾਬ ਦੇ ਨਾਲ ਖੜਾ ਗਾ। ਹਰ ਵਾਰੀ ਮਤਲਬ ਜਾ ਕੇ ਉਹ ਮਤਲਬ ਕਿ ਹਰੇਕ ਸ਼ੋਅ ਦੇ ਵਿੱਚ ਕਹਿੰਦਾ ਮੈਂ ਹੂੰ ਪੰਜਾਬ, ਪੰਜਾਬ ਦੀ ਗੱਲ ਕਰਦਾ, ਪੰਜਾਬ ਦਾ ਨਕਸ਼ਾ ਲੈ ਕੇ ਜਾਂਦਾ, ਚਾਦਰਾ ਕੁੜਤਾ ਵਗੈਰਾ ਬੰਨ੍ਹਦਾ, ਕੁੜਤਾ ਪਜਾਮਾ ਪਾਉਂਦਾ, ਅੰਬਾਨੀਆਂ ਦੇ ਵਿਆਹ ਦੇ ਵਿੱਚ ਗਿਆ। ਦਿਲਜੀਤ ਨਾਲ ਐਦਾਂ ਦਾ ਬਿਲਕੁਲ ਨਾ ਕਰੋ, ਕਿਉਂਕਿ ਦਿਲਜੀਤ ਹਮੇਸ਼ਾ ਪੰਜਾਬ ਨਾਲ ਖੜਨ ਵਾਲਾ ਬੰਦਾ, ਪੰਜਾਬੀ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਕਿਤੇ ਵੀ ਉਹਦਾ ਸ਼ੋਅ ਲੱਗਿਆ ਹੋਵੇ, ਕਿਸੇ ਵੀ ਪਲੇਟਫਾਰਮ ਤੇ ਹੋਵੇ, ਵੱਡੇ ਤੋਂ ਵੱਡੇ ਪਲੇਟਫਾਰਮ ਤੇ ਹੋਵੇ, ਉਹ ਗੱਲ ਉਹਨੇ ਪੰਜਾਬੀ 'ਚ ਕੀਤੀ ਆ। ਕਦੇ ਵੀ ਇੰਗਲਿਸ਼ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ, ਕਦੇ ਵੀ ਹਿੰਦੀ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ, ਜ਼ਿਆਦਾਤਰ ਪੰਜਾਬੀ ਬੋਲਣ ਦੀ ਕੋਸ਼ਿਸ਼ ਕਰਦਾ ਹੈ। ਇਸ ਕਰਕੇ ਆ ਮੀਕੇ ਵਰਗਿਆਂ ਦਾ, ਆ ਬੀ ਪ੍ਰੈਕ ਵਰਗਿਆਂ ਦਾ, ਇਹਨਾਂ ਨਾਲ ਬਾਹਲੀਆਂ ਗੱਲਾਂ ਕਰਨ ਦਾ ਜਾਂ ਇਹਨਾਂ ਦੀਆਂ ਗੱਲਾਂ ਸੁਣਨ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਜੇਕਰ ਤੁਹਾਨੂੰ ਇਹ ਖਬਰ ਚੰਗੀ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਤੁਹਾਡਾ ਚੈਨਲ ਆ, ਬਿਲਕੁਲ ਨਵਾਂ ਚੈਨਲ ਆਪਾਂ ਕ੍ਰੀਏਟ ਕੀਤਾ ਜੀ। ਇਹ ਚੈਨਲ ਦੇ ਉੱਪਰ ਆਪਾਂ ਸਿਰਫ ਪੰਜਾਬ ਦੀਆਂ ਗੱਲਾਂ ਕਿ ਤੁਹਾਡੇ ਮਤਲਬ ਦੀਆਂ ਗੱਲਾਂ, ਹੱਕ ਵਾਲੀਆਂ ਗੱਲਾਂ ਦੀ ਵੀਡੀਓ ਪਾਵਾਂਗੇ। ਫਾਲਤੂ ਵੀਡੀਓ ਆਪਾਂ ਕਦੇ ਵੀ ਇਸ ਚੈਨਲ ਤੇ ਨਹੀਂ ਪਾਉਣੀ। ਠੀਕ ਹੈ ਜੀ, ਜੁੜੇ ਰਹੋ ਤੁਹਾਡਾ ਆਪਣਾ ਚੈਨਲ GSG news.